Shiv Sena ਕਿਤੇ ਨਾ ਕਿਤੇ ਵਿਵਾਦਾਂ 'ਚ ਰਹਿੰਦੀ ਹੈ। Punjab ਦੇ ਮੁੱਦਿਆਂ ਉੱਪਰ Shiv Sena ਦਾ ਕੀ ਸਟੈਂਡ?
ਕਿਉਂਕਿ Punjab ਦੇ ਵਿੱਚ ਇੱਕ Shiv Sena ਹੀ ਹੈ ਜਿਹੜੇ ਸ਼ਿਵ ਸੈਨਿਕ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ। ਆਤੰਕਵਾਦੀਆਂ ਨੂੰ, ਦੇਸ਼ ਵਿਰੋਧੀਆਂ ਨੂੰ, ਕੱਟੜਪੰਥੀਆਂ ਨੂੰ, ਜਿਹੜੇ Punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਇੱਕ Shiv Sena ਹੀ ਹੈ।
Shiv Sena ਦੇ ਲੀਡਰ ਅਕਸਰ ਵਿਵਾਦਾਂ ਨਾਲ ਕਿਉਂ ਜੁੜੇ ਨੇ?
ਵਿਵਾਦ Shiv Sena ਦਾ ਲੀਡਰ ਦਾ ਇੱਕ ਚੀਜ਼ ਦੱਸ ਦਿਓ, ਕਿਹੜਾ ਵਿਵਾਦ ਹੈ Shiv Sena ਲੀਡਰ ਦਾ ਵਿਵਾਦ? ਲੋਕ ਇਹ ਕਹਿੰਦੇ ਆ ਕਿ Shiv Sena ਲੀਡਰ ਭਗਵਾ ਯਾਤਰਾ ਕਰਦਾ ਹੈ, ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦਾ ਹੈ, Shiv Sena ਲੀਡਰਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਇਹ ਵਿਵਾਦ ਹੈ। ਜੇ ਕੋਈ Shiv Sena ਦਾ ਲੀਡਰ ਗਲਤ ਕੰਮ ਕਰਦਾ, ਉਹਦੇ ਲਈ ਪੁਲਿਸ ਬਣੀ, ਪ੍ਰਸ਼ਾਸਨ ਬਣਿਆ, ਉਹਨਾਂ ਤੇ ਕਾਰਵਾਈ ਵੀ ਹੁੰਦੀ ਹੈ। ਦੇਖ ਰਹੇ ਮਾਹੌਲ, ਲਗਾਤਾਰ Shiv Sena ਲੀਡਰਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਇਹੋ ਹੀ ਹੈ Punjab ਦੀ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੈ। ਕਿ ਯੂਪੀ 'ਚ ਆਪਾਂ ਸੁਣਦੇ ਹੀ ਅੱਜ ਤੋਂ ਬੜੇ ਸਾਲ ਪਹਿਲੇ ਕਿ ਯੂਪੀ ਦੇ ਵਿੱਚ ਗੈਂਗਵਾਰ ਹੈ, ਲੋਕੀ ਰਾਤ ਨੂੰ ਘਰੋਂ ਨਹੀਂ ਨਿਕਲ ਸਕਦੇ। ਲੇਕਿਨ ਹੁਣ Punjab ਦਾ ਐਸਾ ਮਾਹੌਲ ਖਰਾਬ ਹੈ ਕਿ ਲੋਕ Punjab ਦੇ ਵਿੱਚੋਂ ਰਾਤ ਨੂੰ ਘਰੋਂ ਬਾਹਰ ਨਹੀਂ ਨਿਕਲ ਸਕਦੇ। ਇਹ ਨਹੀਂ ਪਤਾ ਕਿਹੜੀ ਗੋਲੀ ਕਿਹਦੇ ਵੱਜ ਜਾਣੀ, ਕਦੋਂ ਕਿਸੇ ਦੇ ਗੋਲੀਆਂ ਮਾਰ ਕੇ ਉਹਦਾ ਕਤਲ ਹੋ ਜਾਣਾ। Punjab ਦਾ ਜਿਹੜਾ ਮਾਹੌਲ ਹੈ ਯੂਪੀ 'ਚ ਸਹੀ ਹੋ ਗਿਆ, ਹੁਣ Punjab ਦੀ ਜਿਹੜੀ ਸਥਿਤੀ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ।
ਤੁਹਾਨੂੰ ਵੀ ਕਈ ਵਾਰ ਧਮਕੀਆਂ ਮਿਲੀਆਂ, ਉਸ ਤੋਂ ਬਾਅਦ ਕੀ ਹੋਇਆ?
ਸਿਰਫ ਉਹਨਾਂ ਦਾ ਮੋਟਿਵ ਇੱਕੋ ਹੈ ਕਿ ਤੁਸੀਂ ਹਿੰਦੂ ਧਰਮ ਦੀ ਗੱਲ ਨਹੀਂ ਕਰਨੀ, Shiv Sena 'ਚ ਰਹਿ ਕੇ ਹਿੰਦੂ ਧਰਮ ਦਾ ਕੋਈ ਨਾਅਰਾ ਨਹੀਂ ਲਾਣਾ, ਜੈ ਸ਼੍ਰੀ ਰਾਮ ਦਾ ਘੋਸ਼ ਨਹੀਂ ਕਰਨਾ। ਇਹ ਉਹਨਾਂ ਨੂੰ ਤੰਗੀ ਹੈ ਕਿ Punjab ਦੇ ਵਿੱਚ ਜਿਹੜੇ ਹਿੰਦੂ ਤੱਤਵ ਦੇ ਜਿਹੜੇ ਲੀਡਰ ਹਿੰਦੂ ਤੱਤਵ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਆ, ਉਹਨਾਂ ਦਾ ਗੋਲੀਆਂ ਮਾਰ ਕੇ ਕਿਤੇ ਨਾ ਕਿਤੇ ਕਤਲ ਕਰ ਦਿੱਤਾ ਜਾਵੇ, ਇਹਨਾਂ ਦੀ ਆਵਾਜ਼ਾਂ ਜਿਹੜੀਆਂ ਬੰਦ ਕਰ ਦਿੱਤੀਆਂ ਜਾਣ। ਅਸੀਂ ਗੱਲ ਸਰਕਾਰ ਨੂੰ ਪੁੱਛਣਾ ਚਾਹੁੰਦੇ, ਚਾਹੇ ਬੈਠੀ ਸੈਂਟਰ ਸਰਕਾਰ 'ਚ ਮੋਦੀ ਹੋਵੇ, ਚਾਹੇ ਹੋਵੇ ਇੱਥੇ ਭਗਵੰਤ ਮਾਨ ਸਰਕਾਰ Punjab 'ਚ। ਗਊ ਕੱਟਣਾ ਸਾਡੇ ਸਮਾਜ ਦੇ ਵਿੱਚ ਹਿੰਦੂਆਂ 'ਚ ਮਾਹ ਗਿਣਿਆ ਗਿਆ। ਜਦ ਗਊ ਕੱਟੀ ਜਾਂਦੀ, ਸਾਡੀ ਮਾਹ ਕੱਟੀ ਜਾਂਦੀ, ਇੱਕ ਬਰਾਬਰ ਹੈ।
ਗੱਲ ਕਰਦੇ ਆਪਾਂ Shiv Sena ਦੀ। Shiv Sena ਨੂੰ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਅਹੰਕਾਰੀ ਕਿਹਾ ਜਾਂਦਾ ਆ, ਆਪਣੇ ਬਦਮਾਸ਼ ਕਿਹਾ ਜਾਂਦਾ ਆ। ਕੀ ਇਹ ਇਮੇਜ- ਜਿਹੜੀ ਇਮੇਜ ਹੈਗੀ, ਇਹ ਇਮੇਜ ਬਦਲਣ ਦੀ ਲੋੜ ਹੈ?
ਜਿਹੜੇ ਲੋਕ Shiv Sena ਨੂੰ ਹੰਕਾਰੀ ਜਾਂ ਇੱਦਾਂ ਦੇ ਸੋਚਦੇ, ਉਹ Shiv Sena ਦੇ ਵਿੱਚ ਆ ਕੇ ਤਾਂ ਦੇਖਣ ਕਿ Shiv Sena ਦੀ ਥਿਊਰੀ ਕੀ ਹੈ। Shiv Sena ਦੀ ਇੱਕੋ ਥਿਊਰੀ ਕਿ ਹਿੰਦੂ ਧਰਮ ਨੂੰ ਪ੍ਰਮੋਟ ਕਰਨਾ, ਹਿੰਦੂ ਧਰਮ ਦੀ ਜਿੱਥੇ ਬੇਅਦਬੀ ਹੁੰਦੀ ਹੈ ਉੱਥੇ ਜਾ ਕੇ ਸਟੈਂਡ ਲੈਣਾ। ਕੋਈ Punjab ਦੇ ਵਿੱਚ ਸਰਕਾਰਾਂ ਬੈਠੀਆਂ, ਅਕਾਲੀ, ਬੀਜੇਪੀ, ਚਾਹੇ ਕਾਂਗਰਸ ਲਾ ਲਓ, ਕੋਈ ਨਹੀਂ ਬੋਲਦਾ ਅੱਜ ਤੱਕ। ਕਿਹੜੇ ਜਿੱਥੇ ਬੇਅਦਬੀ ਹੋਈ ਹਿੰਦੂ ਧਰਮ ਦੀ, ਕਿਹੜੀ ਸਰਕਾਰ ਆ ਕੇ ਬੈਠੀ? ਇਹ Shiv Sena ਹੀ ਹੈ ਜਿਹੜੀ ਹਰ ਧਰਨੇ ਤੇ ਬੋਲਦੀ, ਹਰ ਬੇਅਦਬੀ ਤੇ ਬੋਲਦੀ ਹੈ। Shiv Sena ਨਾ ਹੋਵੇ ਤੇ Punjab 'ਚ ਬੇਅਦਬੀ ਦਾ ਸਿਲਸਿਲਾ ਰੁਕੇ ਨਾ।
ਕਈ Shiv Sena ਲੀਡਰ ਹੈਗੇ ਜਿਨ੍ਹਾਂ ਨੇ ਸ਼ਹਿਰ 'ਚ ਕਬਜ਼ੇ ਕਰਵਾਏ ਹੋਏ ਨੇ।
ਜੇ ਕਬਜ਼ਾ ਕੀਤਾ, ਕੰਪਲੇਂਟ ਦੋ, ਪ੍ਰਸ਼ਾਸਨ ਦਾ ਕੰਮ ਹੈ ਚੁਕਾਣਾ ਹਟਾਣਾ, ਉਹਦੇ ਵਿੱਚ ਆਪਾਂ ਕੁਛ ਨਹੀਂ ਕਹਿ ਸਕਦੇ। ਜੇ ਕੋਈ ਕਰਦਾ ਵਾ, ਉਹ ਪ੍ਰਸ਼ਾਸਨ ਨੂੰ ਸਜ਼ਾ ਦਊ। ਦੇਖੋ, ਅੱਜ ਦੇ ਟਾਈਮ ਤੇ ਤਾਂ ਪੁਲਿਸ ਵੀ ਉਹਨਾਂ ਦੀ ਸੁਣਦੀ ਜਿਨ੍ਹਾਂ ਦਾ ਜ਼ੋਰ ਹੈ, ਬਿਨਾਂ ਜ਼ੋਰ ਪੁਲਿਸ ਵੀ ਨਹੀਂ ਸੁਣਦੀ। ਲੋਕ ਜਿਹੜੇ ਧੱਕੇ ਖਾ ਰਹੇ ਥਾਣਿਆਂ 'ਚ ਟਾਈਮ ਲਈ ਜਾਂਦੇ, ਪੁਲਿਸ ਤੋਰੀ ਜਾਂਦੀ ਹੈ। ਔਰ ਜੇ ਸਾਡੇ ਕੋਲ ਕੋਈ ਆਂਦਾ ਵਾ ਤਾਂ ਉਹਨੂੰ ਪਹਿਲ ਦੇ ਹਿਸਾਬ ਤੇ ਇਨਸਾਫ ਦਵਾਈਦਾ ਸੀ।
Shiv Sena ਜਿਹੜੀ ਤੁਹਾਡੀ ਹੈਗੀ ਆ ਜਾਂ ਹੋਰ, ਉਹ ਕਿਹੜੀ ਪਾਰਟੀ ਨੂੰ ਸਪੋਰਟ ਕਰਦੀ ਹੈ?
ਦੇਖੋ, ਹਜੇ ਆਪਾਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰਦੇ। ਜਿਹੜਾ ਸਾਡੇ ਹਿੰਦੂ ਤੱਤਵ ਲਈ ਗੱਲ ਕਰਦਾ, ਜਿਹੜਾ ਸਾਡੇ ਧਰਮ ਦੀ ਕਿਤੇ ਬੇਅਦਬੀ ਹੁੰਦੀ, ਦੇਵੀ ਦੇਵਤਾਂ ਦੀ ਬੇਅਦਬੀ ਹੁੰਦੀ, ਜਿਹੜਾ ਉੱਥੇ ਆ ਕੇ ਬਹਿੰਦਾ, ਅਸੀਂ ਉਹਨੂੰ ਸਪੋਰਟ ਕਰਦੇ ਆ। ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ।
Star News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਦੋਸਤ ਪੰਕਜ ਸੋਨੀ। ਅੱਜ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜੁੜੇ ਨੇ Shiv Sena ਲਾਈਨ ਦੇ ਯੁਵਾ ਰਾਸ਼ਟਰੀ ਪ੍ਰਧਾਨ ਸੁਨੀਲ ਬੰਟੀ ਜੀ। ਬੰਟੀ ਕੋਲੋਂ ਜਾਣਦੇ ਆ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੀ ਕਹਿਣਾ ਇਹਨਾਂ ਦਾ। ਹਾਂਜੀ ਬੰਟੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪਹਿਲੇ ਤਾਂ ਬਹੁਤ ਬਹੁਤ ਧੰਨਵਾਦ Star News Punjabi ਦਾ ਦਿਨ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਬੁਲਾਇਆ, ਤਾਂ ਔਰ ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ ਜਿਹੜੇ ਪੰਜਾ Star News Punjabi ਦੇ ਦਰਸ਼ਕ ਜਿਹੜੇ ਉਹਨਾਂ ਨੂੰ ਸੁਣਦੇ ਆ, ਦੇਖਦੇ, ਕਿਉਂਕਿ ਸੱਚ ਦੀ ਆਵਾਜ਼ ਹੈ ਔਰ ਇਸ ਆਵਾਜ਼ ਨੂੰ ਜਿਹੜਾ Star News Punjabi ਹਮੇਸ਼ਾ ਦਿਖਾਉਂਦਾ ਔਰ ਲੋਕਾਂ ਅੱਗੇ ਪਹੁੰਚਾਉਂਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਗੱਲ ਗੱਲ ਕਰਦੇ ਆ ਪੰਜਾਬ ਦੇ ਮੁੱਦਿਆਂ ਦੀ। Shiv Sena ਕਿਤੇ ਨਾ ਕਿਤੇ ਵਿਵਾਦਾਂ 'ਚ ਰਹਿੰਦੀ ਹੈ। ਪੰਜਾਬ ਦੇ ਮੁੱਦਿਆਂ ਉੱਪਰ Shiv Sena ਦਾ ਕੀ ਸਟੈਂਡ ਹੈ?
ਪੰਜਾਬ ਦੇ ਮੁੱਦਿਆਂ ਦੇ ਉੱਤੇ Shiv Sena ਦਾ ਸਟੈਂਡ ਆ। ਦੇਖੋ, Shiv Sena ਉਹ ਪਾਰਟੀ ਹੈ ਜਿਹੜੀ ਦੇਸ਼ ਵਿਰੋਧੀ ਆਤੰਕਵਾਦੀ ਦੇ ਖਿਲਾਫ ਜਿਹੜੀ ਆਪਣੀ ਆਵਾਜ਼ ਪੰਜਾਬ ਦੇ ਵਿੱਚ ਬੁਲੰਦ ਕਰਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ Shiv Sena ਹੀ ਹੈ ਜਿਹੜੇ ਸ਼ਿਵ ਸੈਨਿਕ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ, ਆਤੰਕਵਾਦੀਆਂ ਨੂੰ, ਦੇਸ਼ ਵਿਰੋਧੀਆਂ ਨੂੰ, ਕੱਟੜਪੰਥੀਆਂ ਨੂੰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਇੱਕ Shiv Sena ਹੀ ਹੈ ਅਸੀਂ ਜੋ ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕਦੇ, ਉਹ ਮੂੰਹ ਤੋੜ ਜਵਾਬ ਦਿੰਦੀ ਵੀ ਹੈ।
Shiv Sena ਦੇ ਲੀਡਰ ਅਕਸਰ ਵਿਵਾਦਾਂ ਨਾਲ ਕਿਉਂ ਜੁੜੇ ਰਹਿੰਦੇ ਨੇ?
Shiv Sena ਦਾ ਲੀਡਰ ਵਿਵਾਦ ਅਸੀਂ ਤਾਂ ਕਹੀਏ, Shiv Sena ਦਾ ਲੀਡਰ ਵਿਵਾਦਾਂ ਨਾਲ, ਪਹਿਲੇ ਤਾਂ ਪੰਕਜ ਸੋਨੀ ਜੀ ਤੁਸੀਂ ਇੱਕ ਬੜੇ ਸੀਨੀਅਰ ਪੱਤਰਕਾਰ ਹੋ, ਵਿਵਾਦ Shiv Sena ਦਾ ਲੀਡਰ ਦਾ ਇੱਕ ਚੀਜ਼ ਦੱਸ ਦਿਓ ਕਿਹੜਾ ਵਿਵਾਦ ਹੈ? Shiv Sena ਲੀਡਰ ਦਾ ਵਿਵਾਦ ਲੋਕ ਇਹ ਕਹਿੰਦੇ ਆ ਕਿ Shiv Sena ਲੀਡਰ ਭਗਵਾ ਯਾਤਰਾ ਕਰਦਾ, ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦਾ, Shiv Sena ਲੀਡਰਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਇਹ ਵਿਵਾਦ ਹੈ। ਜੇ ਜੈ ਸ਼੍ਰੀ ਰਾਮ ਦਾ ਨਾਅਰਾ ਲਾਣਾ, ਭਗਵਾ ਯਾਤਰਾ ਕਰਨੀ ਜਾਂ ਆਪਣੇ ਧਰਮ ਦੀ ਆਵਾਜ਼ ਬੁਲੰਦ ਕਰਨੀ, ਅਸੀਂ ਇਹਨੂੰ ਕੀ ਕਵਾਂਗੇ? ਇਹਨੂੰ ਵਿਵਾਦ ਕਵਾਂਗੇ। ਜੇ ਲੋਕ ਇਹਨੂੰ ਵਿਵਾਦ ਸਮਝਦੇ ਤਾਂ ਸਮਝਣ, ਫਿਰ Shiv Sena ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ।
Shiv Sena ਲੀਡਰਾਂ ਦੀ ਗੱਲ ਕਰਦੇ ਹਾਂ, ਕਾਫੀ ਵਾਰੀ ਦੇਖਣ ਨੂੰ ਮਿਲਿਆ ਵਿਵਾਦਾਂ 'ਚ ਰਹਿੰਦੇ ਆ, ਕਬਜ਼ੇ ਦੇ ਮਾਮਲਿਆਂ ਦੇ ਵਿੱਚ ਰਹਿੰਦੇ ਹੈਗੇ ਆ, ਫਿਰ ਮਾਰਕੁੱਟ ਦੇ ਮਾਮਲਿਆਂ ਵਿੱਚ ਜਿਹੜਾ ਹਾਈਲਾਈਟ ਰਹਿੰਦੇ ਆ।
ਦੇਖੋ, ਜੇ ਕੋਈ ਕਬਜ਼ੇ Shiv Sena ਦਾ ਲੀਡਰ ਕਰਦਾ ਜਾਂ ਕੋਈ ਮਾਰਕੁੱਟ ਕਰਦਾ, ਉਹਦੇ ਲਈ ਪ੍ਰਸ਼ਾਸਨ ਬਣਿਆ, ਸੰਵਿਧਾਨ ਬਣਿਆ, ਸਭ ਕੁਝ ਬਣਿਆ, ਉਹ ਪ੍ਰਸ਼ਾਸਨ ਕੋਲ ਜਾਂਦਾ, ਉਹਨਾਂ ਤੇ ਕਾਰਵਾਈ ਵੀ ਹੁੰਦੀ। ਜੇ ਕੋਈ Shiv Sena ਦਾ ਲੀਡਰ ਗਲਤ ਕੰਮ ਕਰਦਾ, ਉਹਦੇ ਲਈ ਪੁਲਿਸ ਬਣੀ, ਪ੍ਰਸ਼ਾਸਨ ਬਣਿਆ, ਉਹਨਾਂ ਤੇ ਕਾਰਵਾਈ ਵੀ ਹੁੰਦੀ ਹੈ। ਲੇਕਿਨ ਹਰ ਸ਼ਿਵ ਸੈਨਿਕ ਲੀਡਰ ਇੱਕ ਲਾਈਨ ਤਾਂ ਨਹੀਂ ਆਪਾਂ ਗਿਣ ਸਕਦੇ, ਇੱਕ ਉਹਨੂੰ ਇੱਕ ਚੀਜ਼ ਨਾਲ ਨਹੀਂ ਆਪਾਂ ਗਿਣ ਸਕਦੇ।
ਅੱਜ ਕੱਲ੍ਹ ਜੋ ਦੌਰ ਚੱਲਦਾ ਪਿਆ ਹੈਗਾ, ਆਏ ਦਿਨ ਤੁਸੀਂ ਸੁਣਿਆ, ਦੇਖਿਆ ਵੀ ਆ, ਸੁਣਿਆ ਵੀ ਆ ਕਿ ਗੋਲੀਆਂ ਲਗਾਤਾਰ ਚੱਲ ਰਹੀਆਂ ਪੰਜਾਬ, ਹੱਤਿਆਵਾਂ ਹੋ ਰਹੀਆਂ। ਕਾਨੂੰਨ ਵਿਵਸਥਾ ਨੂੰ ਲੈ ਕੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ?
ਦੇਖੋ, ਪੰਜਾਬ 'ਚ ਲਗਾਤਾਰ ਅਸੀਂ ਮਾਹੌਲ ਦੀ ਗੱਲ ਕਰੀਏ, ਗੋਲੀਆਂ ਚੱਲਣਾ ਇੱਕ ਬੜਾ ਨਾਰਮਲੀ ਗੱਲ ਹੋ ਗਈ। ਸ਼ਰੇਆਮ ਗੋਲੀਆਂ ਮਾਰ ਕੇ ਬੰਦਾ ਮਾਰ ਦਿੰਦੇ, ਸ਼ਰੇਆਮ ਫਰੋਤੀਆਂ ਮੰਗੀਆਂ ਜਾ ਰਹੀਆਂ ਵਪਾਰੀਆਂ ਕੋਲੋਂ। ਜੇ ਵਪਾਰੀ ਫਰੋਤੀ ਨਹੀਂ ਦਿੰਦਾ ਤੇ ਉਹਦੇ ਗੋਲੀਆਂ ਮਾਰ ਕੇ ਉਹਦੀ ਟਾਰਗੇਟ ਕਿਲਿੰਗ ਕਰ ਲਿੱਤੀ ਜਾਂਦੀ ਹੈ। ਆਪਾਂ ਜੇ ਗੱਲ ਕਰੀਏ Shiv Sena ਲੀਡਰਾਂ ਦੀ, Shiv Sena ਲੀਡਰਾਂ ਨਾਲ ਵੀ ਆ ਪੰਜਾਬ ਦੇ ਆਪਾਂ ਦੇਖ ਰਹੇ ਹਾਂ ਮਾਹੌਲ, ਲਗਾਤਾਰ Shiv Sena ਲੀਡਰਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਇਹੋ ਹੀ ਹੈ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੈ।
ਆਪਾਂ ਮੰਨੀਏ ਕਿ ਜਿਹੜਾ ਪੰਜਾਬ ਹੈਗਾ, ਪੁਰਾਣਾ ਯੂਪੀ ਬਣਦਾ ਜਾ ਰਿਹਾ।
ਦੇਖੋ, ਯੂਪੀ ਸੁਧਾਰ ਆ ਗਿਆ। ਯੂਪੀ ਦਾ ਜਿਹੜਾ ਸਾਰਾ ਅੱਗੇ ਯੂਪੀ 'ਚ ਆਪਾਂ ਸੁਣਦੇ ਹੀ ਅੱਜ ਤੋਂ ਬੜੇ ਸਾਲ ਪਹਿਲੇ ਕਿ ਯੂਪੀ ਦੇ ਵਿੱਚ ਗੈਂਗਵਾਰ ਹੈ, ਲੋਕੀ ਰਾਤ ਨੂੰ ਘਰੋਂ ਨਹੀਂ ਨਿਕਲ ਸਕਦੇ। ਲੇਕਿਨ ਹੁਣ ਪੰਜਾਬ ਦਾ ਐਸਾ ਮਾਹੌਲ ਖਰਾਬ ਹੈ ਕਿ ਲੋਕ ਪੰਜਾਬ ਦੇ ਵਿੱਚੋਂ ਰਾਤ ਨੂੰ ਘਰੋਂ ਬਾਹਰ ਨਹੀਂ ਨਿਕਲ ਸਕਦੇ। ਇਹ ਨਹੀਂ ਪਤਾ ਕਿਹੜੀ ਗੋਲੀ ਕਿਹਦੇ ਵੱਜ ਜਾਣੀ, ਕਦੋਂ ਕਿਸੇ ਦੇ ਗੋਲੀਆਂ ਮਾਰ ਕੇ ਉਹਦਾ ਕਤਲ ਹੋ ਜਾਣਾ। ਪੰਜਾਬ ਦਾ ਜਿਹੜਾ ਮਾਹੌਲ ਹੈ ਯੂਪੀ 'ਚ ਸਹੀ ਹੋ ਗਿਆ, ਹੁਣ ਪੰਜਾਬ ਦੀ ਜਿਹੜੀ ਸਥਿਤੀ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ।
ਪੰਜਾਬ 'ਚ ਨਸ਼ਾ ਦੀ ਗੱਲ ਕਰੀਏ, ਨਸ਼ਾ ਦੇ ਠੱਲ ਪਾਉਣ ਨੂੰ ਸਰਕਾਰ ਦੇ ਬਾਰੇ ਕੀ ਕਹਿਣਾ?
ਦੇਖੋ, ਸਾਡੇ ਭਗਵੰਤ ਮਾਨ ਜੀ ਨੇ ਬੜਾ ਵਧੀਆ ਕਦਮ ਚੱਕਿਆ ਯੁੱਧ ਨਸ਼ੇ ਵਿਰੁੱਧ, ਬਹੁਤ ਵਧੀਆ ਕੰਮ ਹੈ। ਕਈ ਪਿਛਲੀਆਂ ਸਰਕਾਰਾਂ ਆਈਆਂ ਗਈਆਂ, ਲੇਕਿਨ ਅੱਜ ਤੱਕ ਕਦੀ ਨਸ਼ਾ ਤਸਕਰਾਂ ਦੇ ਘਰ ਨਹੀਂ ਢਾਏ ਗਏ। ਜਿਹੜਾ ਨਸ਼ਾ ਤਸਕਰ ਲੋਕਾਂ ਦੇ ਘਰ ਬਰਬਾਦ ਕਰਦੇ ਸੀ, ਅੱਜ ਭਗਵੰਤ ਮਾਨ ਸਰਕਾਰ ਨੇ ਉਹਨਾਂ ਦੇ ਘਰ ਤੇ ਪੀਲਾ ਪੰਜਾ ਮਾਰ ਕੇ ਉਹਨਾਂ ਦੇ ਘਰ ਜਿਹੜੇ ਤੋੜੇ ਆ। ਬੜਾ ਵਧੀਆ ਉਪਰਾਲਾ, ਇਸ ਉਪਰਾਲੇ ਦੇ ਅਸੀਂ ਭਗਵੰਤ ਮਾਨ ਦੇ ਸਰਕਾਰ ਦੇ ਨਾਲ ਹੈ, ਕਿਉਂਕਿ ਨਸ਼ਾ ਪੰਜਾਬ ਦੇ ਵਿੱਚ ਬਿਲਕੁਲ ਕੋਹੜ ਖਤਮ ਹੋ ਜਾਣਾ। ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਗਿਆ। ਜੇਕਰ ਨਸ਼ਾ ਇੱਥੇ ਹੋਊਗਾ ਤੇ ਯੁਵਾ ਪੀੜ੍ਹੀ ਜਿਹੜੀ ਉਹ ਨਸ਼ੇ ਦੇ ਦਲਦਲ 'ਚ ਜਾ ਕੇ ਖਤਮ ਹੋ ਜੂਗੀ।
ਤੁਹਾਨੂੰ ਵੀ ਕਈ ਵਾਰ ਧਮਕੀਆਂ ਮਿਲੀਆਂ, ਉਸ ਤੋਂ ਬਾਅਦ ਕੀ ਹੋਇਆ?
ਦੇਖੋ, ਧਮਕੀਆਂ ਅਸੀਂ ਧਮਕੀਆਂ ਮਿਲਦੀਆਂ ਸਿਰਫ ਕੱਟੜਪੰਥੀ ਖਾਲਿਸਤਾਨੀ ਔਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਕਹਿ ਸਕਦੇ ਦਿੰਦੇ ਆ। ਸਿਰਫ ਉਹਨਾਂ ਦਾ ਮੋਟਿਵ ਇੱਕੋ ਹੈ ਕਿ ਤੁਸੀਂ ਹਿੰਦੂ ਧਰਮ ਦੀ ਗੱਲ ਨਹੀਂ ਕਰਨੀ, Shiv Sena 'ਚ ਰਹਿ ਕੇ ਹਿੰਦੂ ਧਰਮ ਦਾ ਕੋਈ ਨਾਰਾ ਨਹੀਂ ਲਾਣਾ, ਜੈ ਸ਼੍ਰੀ ਰਾਮ ਦਾ ਘੋਸ਼ ਨਹੀਂ ਕਰਨਾ। ਇਹ ਉਹਨਾਂ ਨੂੰ ਤੰਗੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹਿੰਦੂ ਤੱਤਵ ਦੇ ਜਿਹੜੇ ਲੀਡਰ ਹਿੰਦੂ ਤੱਤਵ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਆ, ਉਹਨਾਂ ਦਾ ਗੋਲੀਆਂ ਮਾਰ ਕੇ ਕਿਤੇ ਨਾ ਕਿਤੇ ਕਤਲ ਕਰ ਦਿੱਤਾ ਜਾਵੇ, ਇਹਨਾਂ ਦੀ ਆਵਾਜ਼ਾਂ ਜਿਹੜੀਆਂ ਬੰਦ ਕਰ ਦਿੱਤੀਆਂ ਜਾਣ।
Shiv Sena ਤੇ ਤੁਸੀਂ ਵੀ ਆਪਣੇ ਆਪ ਨੂੰ ਗਊ ਭਗਤ ਕਹਿੰਦੇ ਹੋ, ਸੜਕਾਂ ਤੇ ਗਾਵਾਂ ਜਿਹੜੀਆਂ ਰੁਲਦੀਆਂ, ਕੋਈ ਕੇਅਰ ਨਹੀਂ ਕਰਦਾ, ਉਸ ਬਾਰੇ ਕੀ ਕਹਿਣਾ?
ਦੇਖੋ, ਗਾਵਾਂ ਬਿਲਕੁਲ ਤੁਹਾਡੀ ਗੱਲ ਹੈ, ਬਹੁਤ ਵਧੀਆ ਕੁਐਸਚਨ ਹੈ ਪੰਕਜ ਸੋਨੀ ਜੀ ਤੁਹਾਡਾ। ਅਸੀਂ ਦੇਖਿਆ ਪਿਛਲੇ ਦਿਨੀ ਫਗਵਾੜੇ ਦੇ ਵਿੱਚ ਜੋਤੀ ਢਾਬੇ ਦੇ ਕੋਲ ਜਿਹੜਾ ਗਊ ਸ਼ੈਲਟਰ ਫੜਿਆ ਗਿਆ, ਜਿਹੜਾ ਗਊ ਬੁੱਚੜਖਾਨਾ ਫੜਿਆ ਗਿਆ, ਕਿੰਨੀਆਂ ਗਊਆਂ ਮਾਰੀਆਂ ਗਈਆਂ ਉੱਥੇ, ਉਹਨਾਂ ਦਾ ਮਾਸ ਡੱਬਿਆਂ 'ਚ ਪੈਕ ਕਰਕੇ ਕਿੱਥੇ ਪਹੁੰਚਾ ਰਹੇ ਲੋਕ। ਔਰ ਫਗਵਾੜੇ ਦੇ ਵਿੱਚ ਰੋਸ ਪ੍ਰਦਰਸ਼ਨ ਰੱਖਿਆ ਜਾਏ, ਹਿੰਦੂਆਂ ਦੇ ਮਨਾਂ ਨੂੰ ਅਜੇ ਕਰੋਸ਼ ਸੀ, ਉਹਨਾਂ ਦੇ ਦਿਲ ਵਿੱਚ ਇੱਕ ਬੜਾ ਗੁੱਸਾ ਸੀ। ਔਰ ਅਸੀਂ ਕੱਲ ਦੇਖਿਆ ਅੰਮ੍ਰਿਤਸਰ ਦੇ ਵਿੱਚ ਵੀ ਇਸੇ ਤਰ੍ਹਾਂ ਫੈਕਟਰੀ ਫੜੀ ਗਈ, ਗਊ ਮਾਤਾ ਦੇ ਅੰਗਾਂ ਤੋਂ ਮਾਸ ਲਾਹ ਲਾ ਕੇ ਪੈਕਿੰਗ ਕੀਤਾ ਗਿਆ ਵਾ। ਅਸੀਂ ਗੱਲ ਸਰਕਾਰ ਨੂੰ ਪੁੱਛਣਾ ਚਾਹੁੰਦੇ, ਚਾਹੇ ਬੈਠੀ ਸੈਂਟਰ ਸਰਕਾਰ 'ਚ ਮੋਦੀ ਹੋਵੇ, ਚਾਹੇ ਹੋਵੇ ਇੱਥੇ ਭਗਵੰਤ ਮਾਨ ਸਰਕਾਰ ਪੰਜਾਬ 'ਚ, ਗਊ ਸੈਸ ਖਾਣ ਤੋਂ ਲੈ ਕੇ ਪੀਣ ਤੱਕ ਟੈਕਸ, ਹਰ ਚੀਜ਼ ਤੇ ਟੈਕਸ ਹੈ। ਗਊ ਸੈਸ, ਗਊ ਸੈਸ ਦਾ ਪੈਸਾ ਸਰਕਾਰ ਨੱਪ ਕੇ ਬੈਠੀ ਹੈ। ਕਿਉਂ ਨਹੀਂ ਗਊ ਗਊਸ਼ਾਲਾ ਖੋਲ ਕੇ ਸਾਡੀ Shiv Sena ਦੀ ਜ਼ਿੰਮੇਵਾਰੀ ਲਾਵੇ, ਹਿੰਦੂ ਸੰਗਠਨਾਂ ਦੀ ਪੰਜਾਬ 'ਚ ਜ਼ਿੰਮੇਵਾਰੀ ਲਾਵੇ, ਗਊਸ਼ਾਲਾ ਖੋਲ ਕੇ ਦੇ, ਗਊ ਟੈਕਸ ਦਾ ਪੈਸਾ ਖਰਚੇ, ਅਸੀਂ ਗਊਸ਼ਾਲਾ ਉਹ ਗਊਆਂ ਸੰਭਾਲਾਂਗੇ।
ਨਹੀਂ, ਤੁਹਾਡੇ ਵੱਲੋਂ ਕੀ ਕੀਤਾ ਗਿਆ ਹੁਣ ਤੱਕ ਇਸ ਵਾਰ?
ਅਸੀਂ ਜਿੰਨੀਆਂ ਗਊਸ਼ਾਲਾ, ਇੱਕ ਗੱਲ ਦੱਸੋ, ਜਿੰਨੀਆਂ ਗਊ ਕੱਟਣ ਆਉਂਦੀਆਂ, ਇਹ Shiv Sena ਹਿੰਦੂ ਸੰਗਠਨ ਹੀ ਹੈ ਜਾਂ ਗਊ ਰਕਸ਼ਾ ਦਲ ਵਾਲੇ ਹੀ ਆ ਜਿਹੜੇ ਆ ਗਊ ਜਿਹੜੀ ਕੱਟਣ ਜਾਂਦੀ ਉਹਨਾਂ ਨੂੰ ਫੜਦੇ ਆ? ਕੋਈ ਇੰਟੈਲੀਜੈਂਸ ਕੋ ਰਿਪੋਰਟ ਨਹੀਂ ਹੁੰਦੀ, ਕੋਈ ਸੀਆਈਡੀ ਕੋ ਰਿਪੋਰਟ ਨਹੀਂ ਹੁੰਦੀ, ਕੋਈ ਪ੍ਰਸ਼ਾਸਨ ਕੋ ਰਿਪੋਰਟ ਨਹੀਂ ਹੁੰਦੀ। ਇਹ ਸਿਰਫ ਇਹ Shiv Sena ਲਈ ਆ ਜਿਹੜੇ ਫੜਦੇ, ਨਹੀਂ ਤਾਂ ਗਊ ਮਾਤਾ ਦਾ ਐਸਾ ਕਤਲ ਹੋਵੇ ਪੰਜਾਬ ਦੇ ਵਿੱਚ। ਗਊ ਕੱਟਣਾ ਸਾਡੇ ਸਮਾਜ ਦੇ ਵਿੱਚ ਹਿੰਦੂਆਂ 'ਚ ਮਾਹ ਗਿਣਿਆ ਗਿਆ। ਜਦ ਗਊ ਕੱਟੀ ਜਾਂਦੀ, ਸਾਡੀ ਮਾਂ ਕੱਟੀ ਜਾਂਦੀ, ਇੱਕ ਬਰਾਬਰ ਹੈ।
ਗੱਲ ਕਰਦੇ ਆਪਾਂ Shiv Sena ਦੀ। Shiv Sena ਨੂੰ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਅਹੰਕਾਰੀ ਕਿਹਾ ਜਾਂਦਾ ਆ, ਆਪਣੇ ਬਦਮਾਸ਼ ਕਿਹਾ ਜਾਂਦਾ ਆ। ਕੀ ਇਹ ਇਮੇਜ- ਜਿਹੜੀ ਇਮੇਜ ਹੈਗੀ, ਇਮੇਜ ਬਦਲਣ ਦੀ ਲੋੜ ਹੈ?
ਦੇਖੋ, Shiv Sena ਨੇ ਪਹਿਲੀ ਗੱਲ ਤਾਂ Shiv Sena ਨੇ ਨਾ ਤਾਂ ਵੋਟਾਂ ਲੈਣੀਆਂ, ਨਾ Shiv Sena ਨੇ ਰਾਜਨੀਤੀ ਦੇ ਵਿੱਚ ਕੋਈ ਪੰਜਾਬ ਦੇ ਵਿੱਚ Shiv Sena ਆਈ ਹੈ। ਹੰਕਾਰੀ ਤਾਂ Shiv Sena ਨੂੰ ਤਾਂ ਕਹੋ ਕਿ Shiv Sena ਕੇ ਇੱਕ ਆਕੜ ਖੋਰ ਹੈ ਜਾਂ ਕੁਛ ਹੈ। Shiv Sena ਦੀ ਇੱਕ ਛਵੀ ਲੋਕਾਂ ਨੇ ਲੋਕਾਂ ਦੇ ਮਨਾਂ 'ਚ ਪਤਾ ਨਹੀਂ ਕਿਉਂ ਐਸੀ Shiv Sena, ਜਿਹੜੇ ਲੋਕ Shiv Sena ਨੂੰ ਹੰਕਾਰੀ ਜਾਂ ਇਦਾਂ ਦੇ ਸੋਚਦੇ, ਉਹ Shiv Sena ਦੇ ਵਿੱਚ ਆ ਕੇ ਤਾਂ ਦੇਖਣ ਕਿ Shiv Sena ਦੀ ਥਿਊਰੀ ਕੀ ਹੈ। Shiv Sena ਦੀ ਇੱਕੋ ਥਿਊਰੀ ਕਿ ਹਿੰਦੂ ਧਰਮ ਨੂੰ ਪ੍ਰਮੋਟ ਕਰਨਾ, ਹਿੰਦੂ ਧਰਮ ਦੀ ਜਿੱਥੇ ਬੇਅਦਬੀ ਹੁੰਦੀ ਹੈ ਉੱਥੇ ਜਾ ਕੇ ਸਟੈਂਡ ਲੈਣਾ। ਕੋਈ ਪੰਜਾਬ ਦੇ ਵਿੱਚ ਸਰਕਾਰਾਂ ਬੈਠੀਆਂ, ਅਕਾਲੀ, ਬੀਜੇਪੀ ਚਾਹੇ ਕਾਂਗਰਸ ਲਾ ਲਓ, ਕੋਈ ਨਹੀਂ ਬੋਲਦਾ ਅੱਜ ਤੱਕ। ਕਿਹੜੇ ਜਿੱਥੇ ਬੇਅਦਬੀ ਹੋਈ ਹਿੰਦੂ ਧਰਮ ਦੀ, ਕਿਹੜੀ ਸਰਕਾਰ ਆ ਕੇ ਬੈਠੀ? ਇਹ Shiv Sena ਹੀ ਹੈ ਜਿਹੜੀ ਹਰ ਧਰਨੇ ਤੇ ਬੋਲਦੀ, ਹਰ ਬੇਅਦਬੀ ਤੇ ਬੋਲਦੀ ਹੈ। Shiv Sena ਨਾ ਹੋਵੇ ਤੇ ਪੰਜਾਬ 'ਚ ਬੇਅਦਬੀ ਦਾ ਸਿਲਸਿਲਾ ਰੁਕੇ ਨਾ।
ਗੱਲ ਕਰਦੇ ਆ ਨਗਰ ਨਿਗਮ ਦੀ। ਨਗਰ ਨਿਗਮ ਚੁਣਾਵਾਂ ਹੋਈਆਂ ਕਾਫੀ ਦੇਰ ਸਮੇਂ ਬਾਅਦ, ਜਿਹੜੇ ਸ਼ਹਿਰ ਦੇ ਹਾਲਾਤ ਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਫਾਈ ਵਿਵਸਥਾ?
ਦੇਖੋ, ਨਗਰ ਨਿਗਮ ਦੀ ਜਿਹੜੀ ਸਫਾਈ ਵਿਵਸਥਾ ਆ, ਉਹ ਤਾਂ ਦੇਖੋ ਸਰਕਾਰਾਂ ਬੈਠੀਆਂ, ਕੌਂਸਲਰ ਬੈਠੇ ਆ, ਇਹਨਾਂ ਨੇ ਦੇਖਣਾ ਨਗਰ ਨਿਗਮ ਦਾ ਹਾਲਾਤ ਕੀ ਹੈਗੇ ਕੀ ਨਹੀਂ। ਔਰ ਜੇ ਵੋਟਾਂ ਪਾ ਕੇ ਇਹਨਾਂ ਨੂੰ ਲੋਕਾਂ ਨੇ ਜਿਤਾਇਆ, ਆਮ ਪਬਲਿਕ ਨੇ ਜਿਤਾਇਆ ਵਾ, ਤੇ ਉਹਨਾਂ ਦਾ ਫਰਜ਼ ਬਣਦਾ ਕਿ ਪਬਲਿਕ ਦੀ ਜਿਹੜੀ ਸੁਵਿਧਾ ਨੂੰ ਦੇਖਣਾ, ਕਿਉਂਕਿ ਬੜੀ ਬਹੁਮਤ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਾਈ ਹੈ ਔਰ ਲੋਕਾਂ ਦਾ ਧਿਆਨ ਰੱਖਣਾ ਵੀ, ਲੋਕਾਂ ਨੂੰ ਸੁਵਿਧਾ ਦੇਣਾ ਵੀ ਆਮ ਆਦਮੀ ਪਾਰਟੀ ਦਾ ਕਰਤੱਵ ਹੈ।
ਪਿੱਛੇ ਸੁਣਨ ਨੂੰ ਮਿਲਿਆ ਸੀਗਾ ਕਿ ਆਪਣਾ ਕਈ Shiv Sena ਲੀਡਰ, ਆਪਾਂ ਚਲੋ ਨਾਮ ਨਹੀਂ ਲੈਂਦੇ, ਕਈ Shiv Sena ਲੀਡਰ ਹੈਗੇ ਜਿਨ੍ਹਾਂ ਨੇ ਸ਼ਹਿਰ 'ਚ ਕਬਜ਼ੇ ਕਰਵਾਏ ਹੋਏ ਨੇ, ਉਹਨਾਂ ਬਾਰੇ ਕਹਿਣਾ?
ਦੇਖੋ ਜੀ, ਜੇ ਕਬਜ਼ੇ ਕਰਾਏ ਉਹ ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਦੇਖੇ। ਉਹਦੇ ਵਿੱਚ ਦੇਖੋ ਜੇ ਕਿਸੇ ਨੇ ਕਬਜ਼ਾ ਕੀਤਾ ਜਾਂ ਨਹੀਂ ਕੀਤਾ, ਉਹ ਸ਼ੈ ਉਹ ਪ੍ਰਸ਼ਾਸਨ ਦਾ ਕੰਮ ਹੈ। ਕੋਈ ਜੇ ਕਬਜ਼ਾ ਕੀਤਾ, ਕੰਪਲੇਂਟ ਦੋ, ਪ੍ਰਸ਼ਾਸਨ ਦਾ ਕੰਮ ਹੈ ਚੁਕਾਣਾ, ਹਟਾਉਣਾ। ਉਹਦੇ ਵਿੱਚ ਆਪਾਂ ਕੁਛ ਨਹੀਂ ਕਹਿ ਸਕਦੇ। ਜੇ ਕੋਈ ਕਰਦਾ ਵਾ, ਉਹ ਪ੍ਰਸ਼ਾਸਨ ਨੂੰ ਸਜ਼ਾ ਦਊਗਾ।
ਬਦਨਾਮੀ ਤਾਂ Shiv Sena ਦੀ ਹੈ।
ਦੇਖੋ, ਪ੍ਰਸ਼ਾਸਨ ਜੇ ਕੋਈ ਕਰਦਾ, ਅਸੀਂ ਪਹਿਲੇ ਕਹਿ ਰਹੇ ਹਾਂ, ਜੇ ਕੋਈ ਕਰਦਾ ਕਬਜ਼ਾ, ਸਾਡੇ ਧਿਆਨ 'ਚ ਨਹੀਂ ਹੈ। ਜੇ ਕੋਈ ਕਰਦਾ ਵੀ ਹੈ, ਜ਼ਰੂਰ ਆਪਾਂ ਧਿਆਨ 'ਚ ਇਹ ਚੀਜ਼ ਨੋਟਿਸ 'ਚ ਦੇਖਾਂਗੇ ਕਿਹੜਾ ਬੰਦੇ ਨੇ ਕੀਤਾ, ਕਿਉਂਕਿ ਜੇ ਪੁਲਿਸ ਕੰਪਲੇਂਟ ਕਰਕੇ ਉੱਤੇ ਕਾਰਵਾਈ ਕਰੋ, ਕੋਈ Shiv Sena ਦੇ ਮਗਰ ਨਹੀਂ ਜਾਊਗੀ ਜੇ ਕੋਈ ਧੱਕਾ ਕਰ ਰਿਹਾ।
ਪੁਲਿਸ ਕੰਪਲੇਂਟ ਦੀ ਆਪਾਂ ਗੱਲ ਕੀਤੀ, ਕਈ ਵਾਰ ਦੇਖਣ ਨੂੰ ਮਿਲਿਆ ਕਿ ਪੁਲਿਸ ਜਿਹੜੀ ਕਾਰਵਾਈ ਨਹੀਂ ਕਰਦੀ, ਪਰਚੇ ਦਰਜ ਨਹੀਂ ਕਰਦੀ ਹੈਗੀ।
ਉਹਨਾਂ ਸਾਥ ਦਿੱਤਾ ਕਦੀ ਤੁਹਾਡੀ Shiv Sena ਵੱਲੋਂ ਜਾਂ ਤੁਹਾਡੇ ਵੱਲੋਂ?
ਬਿਲਕੁਲ, ਅਸੀਂ ਕਈ ਐਸੀ ਲੜਕੀਆਂ ਜਿਨ੍ਹਾਂ ਦੇ ਪਰਚੇ ਦਰਜ ਕਰਾਏ ਆ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ, ਦਰ ਦਰ ਦੀਆਂ ਛੇ ਛੇ ਮਹੀਨੇ ਜਿਹੜੇ ਲੋਕ ਥਾਣਿਆਂ 'ਚ ਘੁੰਮ ਰਹੇ, ਉਹਨਾਂ ਦੇ ਪਰਚੇ ਕਰਾਏ ਆ। ਕਿਉਂ? ਗੱਲ ਤਾਂ ਸਿੱਧੀ ਹੈ, ਪ੍ਰਸ਼ਾਸਨ ਜਾਂ ਪੁਲਿਸ, ਦੇਖੋ ਅੱਜ ਦੇ ਟਾਈਮ ਤੇ ਤਾਂ ਪੁਲਿਸ ਵੀ ਉਹਨਾਂ ਦੀ ਸੁਣਦੀ ਜਿਨ੍ਹਾਂ ਦਾ ਜ਼ੋਰ ਹੈ, ਬਿਨਾਂ ਜ਼ੋਰ ਪੁਲਿਸ ਵੀ ਨਹੀਂ ਸੁਣਦੀ। ਲੋਕ ਜਿਹੜੇ ਧੱਕੇ ਖਾ ਰਹੇ ਥਾਣਿਆਂ 'ਚ, ਟਾਈਮ ਲਈ ਜਾਂਦੇ, ਪੁਲਿਸ ਤੋਰੀ ਜਾਂਦੀ ਹੈ। ਔਰ ਜੇ ਸਾਡੇ ਕੋਲ ਕੋਈ ਆਂਦਾ ਵਾ ਤੁਹਾਨੂੰ ਪਹਿਲ ਦੇ ਹਿਸਾਬ ਤੇ ਇਨਸਾਫ ਦਵਾਈਦਾ ਸੀ।
Shiv Sena ਇੱਕ ਸੀ, ਉਸ ਤੋਂ ਬਾਅਦ ਕਿੰਨੀਆਂ Shiv Sena ਬਣ ਗਈਆਂ, ਕੀ ਇਹ ਜਾਇਜ਼ ਹੈ?
ਦੇਖੋ ਜੀ, ਸਾਰਿਆਂ ਦਾ ਕਰਮ ਇੱਕੋ ਹੀ ਹੈ, ਹਿੰਦੂ ਤੱਤਵ ਦੀ ਆਵਾਜ਼ ਬੁਲੰਦ ਕਰਨਾ। Shiv Sena ਅਸੀਂ ਕਹਿੰਦੇ ਹੋਰ ਪੰਜ ਸੌ ਬਣ ਜਾਣ, ਕੋਈ ਫਰਕ ਨਹੀਂ ਪੈਂਦਾ। ਸਾਨੂੰ ਇਹ ਖੁਸ਼ੀ ਹੁੰਦੀ ਕਿ ਸਾਡਾ ਹਿੰਦੂ ਸਮਾਜ ਜਾਗ ਰਿਹਾ। ਜੇ ਕਿਸੇ ਨਾਲ ਦਸ ਦਸ ਸੌ ਸੌ ਬੰਦਾ ਜੁੜਿਆ ਤਾਂ ਸਾਡਾ ਸਮਾਜ ਵੱਧ ਰਿਹਾ ਵਾ, ਇਹਦੇ ਨਾਲ ਕੋਈ ਫਰਕ ਨਹੀਂ। ਸਾਨੂੰ ਪਤਾ ਜਿੱਥੇ ਸਮਾਜ ਨੂੰ ਲੋੜ ਪੈਣੀ, ਇੱਕ ਪਲੇਟਫਾਰਮ ਤੇ ਇੱਕ Shiv Sena ਹੋ ਜਾਂਦੀ ਹੈ ਸਾਰੀ। ਉੱਥੇ ਇਹ ਨਹੀਂ ਦੇਖਿਆ ਜਾਂਦਾ ਉਹ ਕਿਹੜੀ Shiv Sena ਕਿਹੜੀ, ਉਹ Shiv Sena ਇੱਕ ਹੋ ਜਾਂਦੀ ਹੈ, ਸਾਰੇ ਇਕੱਠੇ ਹੋ ਕੇ ਲੜਾਈ ਉਹ ਲੜਦੇ ਆ।
Shiv Sena ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਚੱਕੇਗੀ?
ਬਿਲਕੁਲ, ਆਲਰੇਡੀ ਪਹਿਲੇ ਵੀ ਚੱਕ ਰਹੀ ਹੈ ਔਰ Shiv Sena ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਇਲੈਕਸ਼ਨਾਂ ਵਿੱਚ ਵੀ ਖੜੀ ਹੋਊਗੀ, ਸੱਤਾ ਦੇ ਵਿੱਚ ਵੀ ਆਉਣ ਦੀ ਜ਼ਰੂਰ ਕੋਸ਼ਿਸ਼ ਕਰੂਗੀ, ਕਿਉਂਕਿ ਹੌਲੀ ਹੌਲੀ ਹਰ ਚੀਜ਼ ਨੂੰ ਟਾਈਮ ਲੱਗਦਾ। Shiv Sena ਨੇ ਸੋਚਿਆ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਕੈਂਡੀਡੇਟ ਖੜਾ ਕੇ ਇਲੈਕਸ਼ਨਾਂ ਦੇ ਵਿੱਚ ਆਪਣਾ ਸਟੈਂਡ ਲਊਗੀ।
Shiv Sena ਜਿਹੜੀ ਤੁਹਾਡੀ ਹੈਗੀ ਆ ਜਾਂ ਹੋਰ, ਉਹ ਕਿਹੜੀ ਪਾਰਟੀਆਂ ਨੂੰ ਸਪੋਰਟ ਕਰਦੀ ਹੈ?
ਦੇਖੋ, ਹਜੇ ਆਪਾਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰਦੇ। ਜਿਹੜਾ ਸਾਡੇ ਹਿੰਦੂ ਤੱਤਵ ਲਈ ਗੱਲ ਕਰਦਾ, ਜਿਹੜਾ ਸਾਡੇ ਧਰਮ ਦੀ ਕਿਤੇ ਬੇਅਦਬੀ ਹੁੰਦੀ, ਦੇਵੀ ਦੇਵਤਾਂ ਦੀ ਬੇਅਦਬੀ ਹੁੰਦੀ, ਜਿਹੜਾ ਉੱਥੇ ਆ ਕੇ ਬਹਿੰਦਾ, ਅਸੀਂ ਉਹਨੂੰ ਸਪੋਰਟ ਕਰਦੇ ਆ। ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ ਜਾਂ ਬੀਜੇਪੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ, ਜਿਹੜਾ ਸਾਡੇ ਧਰਮ ਦੀ, ਸਾਡੇ ਸਮਾਜ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਖੜੇ ਹਾਂ।
ਸਿੱਖ ਧਰਮ ਦੀ ਗੱਲ ਕਰੀਏ ਆਪਾਂ, ਸਿੱਖ ਧਰਮ ਦੇ ਵਿੱਚ ਗੁਰੂਆਂ ਪੀਰਾਂ ਦੀ ਜਿਹੜੀ ਆਪਣਾ ਫੋਟੋ ਤੱਕ ਬਣਾਉਣੀ ਜਿਹੜੀ ਗੈਰ ਕਾਨੂੰਨੀ ਆ। ਆਪਾਂ ਕਈ ਵਾਰ ਦੇਖਿਆ ਜਿਹੜੇ ਜਗਰਾਤੇ ਚੱਲਦੇ ਹੁੰਦੇ ਆ, ਉਹ 'ਚ ਝਾਕੀਆਂ ਬਣਾਉਂਦੇ ਆ, ਕੀ ਉਹ ਬੇਅਦਬੀ ਨਹੀਂ?
ਦੇਖੋ, ਪਿਛਲੇ ਦਿਨੀ ਵੀ ਇਹ ਚੀਜ਼ਾਂ ਅਸੀਂ ਬੜੀਆਂ ਰੁਕਾਈਆਂ, ਪਰਚੇ ਵੀ ਦਰਜ ਕਰਾਏ ਆ। ਬਿਲਕੁਲ ਇਹ ਬੇਅਦਬੀ ਆ। ਦੇਖੋ, ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਦੇਖੋ, ਭਗਵਾਨ ਦਾ ਰੂਪ ਕਿਸੇ ਨੂੰ ਨਹੀਂ ਦੇਣਾ ਚਾਹੀਦਾ ਐਦਾਂ, ਇਹ ਬੇਅਦਬੀ ਆ। ਇਸ ਦੇ ਉੱਤੇ ਰੋਕ ਵੀ ਲਾਈ ਆ, ਪਿੱਛੇ ਅਸੀਂ ਪਰਚੇ ਵੀ ਕਰਾਏ ਆ। ਇਹ ਰੋਕ ਅਸੀਂ, ਦੇਖੋ ਹਰ ਚੀਜ਼ ਨੂੰ ਟਾਈਮ ਲੱਗਦਾ, ਜੇ ਅਸੀਂ ਕਹੀਏ ਇੱਕਦਮ ਹੋ ਜਾਣਾ ਹੋਣਾ ਨਹੀਂ, ਇਹਨੂੰ ਰੋਕ ਲਈ ਅਸੀਂ ਪੂਰਾ ਕਰ ਰਹੇ ਆ। ਔਰ ਸਾਰੇ ਪੰਜਾਬ ਦੇ ਜਿੰਨੂੰ ਹਿੰਦੂ ਸੰਗਠਨ ਹੈ, ਲਗਾਤਾਰ ਇਸ ਵਿਸ਼ੇ 'ਤੇ ਮੀਟਿੰਗ ਕਰ ਰਹੇ ਕਿ ਜਿੰਨੇ ਵੀ ਜਗਰਾਤੇ 'ਚ ਝਾਕੀਆਂ ਬਣ ਰਹੀਆਂ ਜਾਂ ਸਟੇਜਾਂ ਤੇ ਸਰੂਪ ਬਣ ਰਹੇ ਆ, ਇਹਨਾਂ ਨੂੰ ਬੰਦ ਕਰਾ ਕੇ ਜਿਹੜਾ ਧਰਮ ਦੇ ਹਿਸਾਬ ਨਾਲ ਜਿਹੜਾ ਧਾਰਮਿਕ ਜਿਹੜਾ ਸਤਸੰਗ ਹੋਣਾ ਚਾਹੀਦਾ ਪ੍ਰਮਾਤਮਾ ਦਾ, ਉਹੀ ਹੋਣਾ ਚਾਹੀਦਾ, ਜਾਂ ਜਾਗਰਣ 'ਚ ਜਿਹੜਾ ਜਾਗਰਣ ਕਰਦੇ ਉਹੀ ਹੋਣਾ ਚਾਹੀਦਾ।
ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਜਿਹੜਾ ਚੱਲਦਾ ਪਿਆ ਕਾਫੀ ਟਾਈਮ ਤੋਂ, ਹਰ ਬੰਦਾ ਆਪਣੇ ਸਰੀਰ ਦੇ ਉੱਪਰ, ਬਾਜੂ ਦੇ ਉੱਪਰ ਟੈਟੂ ਬਣਵਾਉਂਦੇ ਆ, ਭੋਲੇਨਾਥ ਦਿਖਾ ਦਿੰਦੇ ਆ, ਜਾਂ ਉਹਦੇ ਉੱਪਰ ਕੀ ਹੋਣਾ ਚਾਹੀਦਾ?
ਦੇਖੋ, ਅਗਲੇ ਜਿਹੜੇ ਟੈਟੂ ਬਣਵਾ ਰਹੇ, ਭਗਵਾਨ ਜੀ ਦਾ ਟੈਟੂ ਬਣਾ ਰਹੇ ਸ਼ਿਵ ਭੋਲੇ, ਉਹਨਾਂ ਦੀ ਸ਼ਰਧਾ ਹੈ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਕਿਸੇ ਦੇ ਮਨ ਦੀ ਸ਼ਰਧਾ, ਕਿਸੇ ਨੇ ਆਪਣੇ ਦਿਲ ਤੇ ਬਣਾਉਣਾ, ਕਿਸੇ ਉਹਨਾਂ ਦੀ ਸ਼ਰਧਾ ਹੈ, ਉਹ ਅਸੀਂ ਰੋਕ ਨਹੀਂ ਸਕਦੇ। ਬਾਕੀ ਜਿਹੜੀ ਗੱਲ ਤੁਸੀਂ ਕਹੀ ਹੈ ਸਰੂਪ ਬਣਾਉਣ ਦੀ, ਉਹ ਚੀਜ਼ ਗਲਤ ਹੈ। ਉਹ ਲੋਕਾਂ 'ਚ ਵੀ ਮੈਸੇਜ ਗਲਤ ਜਾਂਦਾ, ਸਾਡੇ ਸਮਾਜ 'ਚ ਵੀ ਉਹ ਚੀਜ਼ ਦਾ ਗਲਤ ਮੈਸੇਜ।
ਕਈ ਵਾਰ ਠੇਕੇ ਹੱਥਾਂ ਤੇ ਦੇਖਿਆ ਜਾਂਦਾ, ਬਾਂਹ ਤੇ ਭੋਲੇਨਾਥ ਦਾ ਟੈਟੂ ਬਣਾਇਆ ਆ, ਤੇ ਉਹ ਉਹ ਕੀ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹੁਣ ਅਸੀਂ ਹਰ ਚੀਜ਼ ਨੂੰ ਕਿਸੇ ਨੂੰ ਕਿੰਨਾ ਕੁ ਰੋਕਾਂਗੇ, ਅਸੀਂ ਉਹਨਾਂ ਕੇ ਕਿਸੇ ਨਹੀਂ।
ਇਹ ਜਾਇਜ਼, ਕੀ ਇਹ ਜਾਇਜ਼ ਹੈ?
ਜੇ ਤੁਸੀਂ ਦੇਖੋ, ਜੇ ਭਗਵਾਨ ਜੀ ਦਾ ਤੁਸੀਂ ਕੋਈ ਟੈਟੂ ਬਣਾਉਂਦੇ, ਭੋਲੇਨਾਥ ਦਾ, ਕਿਸੇ ਵੀ ਅਦਰ ਭਗਵਾਨ ਦਾ ਤੁਸੀਂ ਟੈਟੂ ਬਣਾਉਂਦੇ ਹੋ, ਫਿਰ ਤੁਸੀਂ ਸ਼ਰਾਬ ਜਾਂ ਮੀਟ ਦਾ ਸੇਵਨ ਉਸ ਚੀਜ਼ ਦਾ ਨਾ ਕਰੋ, ਕਿਉਂਕਿ ਉਹ ਬੇਅਦਬੀ ਹੈ। ਚਾਹੇ ਤੁਸੀਂ ਬਾਂਹ ਤੇ ਬਣਾਇਆ, ਚਾਹੇ ਤੁਸੀਂ ਕਿਤੇ, ਉਹ ਬੇਅਦਬੀ ਹੈ। ਉਸ ਚੀਜ਼ ਨੂੰ ਰੋਕਣਾ ਵੀ ਜ਼ਰੂਰੀ ਹੈ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਟੂਡੀਓ ਵਿੱਚ ਆਉਣ ਵਾਸਤੇ।
ਬਹੁਤ ਬਹੁਤ ਧੰਨਵਾਦ।